ਜੀ, ਕੀ ਨਾਮ ਹੈ ਅੰਕਲ ਤੁਹਾਡਾ?
ਮੇਰਾ ਨਾਮ ਸੁਭਾਸ਼ ਕੁਮਾਰ।
ਅੱਛਾ, ਕਿੱਥੋਂ ਦੇ ਰਹਿਣ ਵਾਲੇ?
ਸਾਡਾ ਮਾਜੀ ਰਾਮ, ਮਲੋਟ ਮੰਡੀ, ਖਟੀਕਾਂ ਵਾਲਾ ਮਹੱਲਾ, ਵਾਰਡ ਨੰਬਰ 20 ਦਾ ਰਹਿਣ ਵਾਲਾ।
ਤੇ ਕੀ ਅੰਕਲ, ਕੀ ਪੂਰਾ ਮਾਮਲਾ ਹੋਇਆ ਤੁਸੀਂ
ਪੂਰਾ ਮਾਮਲਾ ਇਹ 7ਵੇਂ ਮਹੀਨੇ ਦੀ 12 ਤਰੀਕ ਦੀ ਗੱਲ ਹੈ। ਮੇਰਾ ਮੁੰਡਾ ਕੁਝ ਦਿਨਾਂ ਤੋਂ ਨਸ਼ੇ ਦਾ ਆਦੀ ਸੀਗਾ, ਮੈਂ ਉਹਦਾ ਇਲਾਜ ਕਰਾਇਆ, ਉਹ ਠੀਕ ਹੋ ਗਿਆ। ਉਹਦੇ ਦੋ ਬੱਚੇ ਹੈ, ਸ਼ਾਦੀਸ਼ੁਦਾ ਹੈਗਾ ਉਹ, ਤੇ ਆਟੋ ਲੈ ਕੇ ਗਿਆ ਸੀਗਾ। ਕੋਈ ਮੁੰਡਾ ਆ ਗਿਆ ਅੱਗੇ ਮੋਟਰਸਾਈਕਲ ਲੈ ਕੇ, ਉਹਨੂੰ ਬਚਾਉਣ ਲੱਗਿਆ ਤੇ ਖਾਲਾ ਸੀ ਐਸਾ ਹੱਥ ਨੂੰ ਖਾਲ 'ਚ ਡਿੱਗ ਪਿਆ, ਉਹਦੇ ਹੱਥ ਦੀਆਂ ਦੋਨੇ ਹੱਡੀਆਂ ਫ੍ਰੈਕਚਰ ਹੋ ਗਈਆਂ। ਸਾਨੂੰ ਇੱਥੋਂ ਫੋਨ ਆਇਆ ਵੀ ਕਹਿੰਦੇ ਵੀ ਐਂ ਕਰਕੇ ਮੁੰਡੇ ਦਾ ਤੁਹਾਡੇ ਦਾ ਐਕਸੀਡੈਂਟ ਹੋ ਗਿਆ। ਮੈਂ ਉੱਥੇ ਗਿਆ, ਜਾ ਕੇ ਮੇਰਾ ਬੜਾ ਬੇਟਾ ਵੀ ਗਿਆ, ਮੈਂ ਵੀ ਗਿਆ। ਅਸੀਂ ਜਾ ਕੇ ਵੇਖਿਆ, ਆਟੋ ਖਾਲ 'ਚ ਪਿਆ ਸੀਗਾ। ਅਸੀਂ ਪਹਿਲਾਂ ਮੁੰਡਾ ਸੰਭਾਲਿਆ, ਹੱਥ ਪਕੜ ਕੇ ਬੈਠਾ, ਹੱਥ ਐ ਕਚਰ ਕਚਰ ਕਰੀ ਜਾਂਦਾ ਸੀਗਾ। ਮੈਂ ਕਿਹਾ ਵੀ ਚਲੋ ਇੱਕ ਵਾਰੀ ਇਹਨੂੰ ਹਸਪਤਾਲ ਲੈ ਕੇ ਚੱਲੋ। ਸ਼ਨੀਵਾਰ ਦਾ ਦਿਨ ਸੀ, ਕੋਈ ਸ਼ਾਮ ਨੂੰ 5:30 ਵਜੇ ਦੀ ਗੱਲ ਸੀ। ਅਸੀਂ ਹਸਪੀਟਲ ਲੈ ਗਏ ਹਾਂ ਸ਼ਨੀਵਾਰ ਨੂੰ। ਉੱਥੇ ਜਾ ਕੇ ਉਹਨਾਂ ਨੇ ਵੇਖਿਆ, ਜਿਹੜੇ ਉੱਥੇ ਹੁੰਦੇ ਆ ਹਸਪੀਟਲ 'ਚ, ਉਹਨਾਂ ਨੇ ਕੱਚਾ ਪਲਸਤਰ ਜਿਹਾ ਕਰਤਾ ਉਹਨਾਂ ਨੇ ਵੀ। ਕਹਿੰਦੇ ਵੀ ਡਾਕਟਰ ਸਾਹਿਬ ਸੋਮਵਾਰ ਆਉਣਗੇ। ਇੱਕ ਮੁੰਡਾ ਰਾਹੁਲ ਹੈ, ਸਾਡੇ ਮਹੱਲੇ ਦਾ ਹੀ, ਇੱਥੋਂ ਦਾ ਹੀ। ਉਹ 17 ਵਾਰਡ 'ਚ ਰਹਿੰਦੇ ਆ, ਮੈਂ 20 'ਚ ਰਹਿੰਦਾ। ਤੇ ਉਹਨੂੰ ਪਤਾ ਸੀਗਾ ਵੀ ਇਹ ਨਸ਼ੇ ਦਾ ਆਦੀ ਸੀਗਾ, ਪਰ ਮੈਂ ਤਾਂ ਇਲਾਜ ਕਰਾਇਆ ਸੀ ਮੇਰੇ ਕੰਨੀ। ਸੋਮਵਾਰ ਨੂੰ ਜਿਵੇਂ ਡਾਕਟਰ ਆਉਂਦੇ ਆ, ਉਹਨਾਂ ਨੇ ਇਹਦਾ ਬਲੱਡ ਟੈਸਟ ਕਰਾਇਆ, ਉਹ 'ਚ ਕਾਲਾ ਪੀਲੀਆ ਤੇ HIV ਵਗੈਰਾ ਆ ਗਈ। ਹੱਡੀਆਂ ਦੋਨੇ ਟੁੱਟੀਆਂ ਹੋਈਆਂ ਸੀ, ਉਹਨਾਂ ਨੇ ਵੇਖ ਹੀ ਲਿਆ ਸੀਗਾ। ਤੇ ਕਹਿੰਦੇ ਵੀ ਇਹਦਾ ਨਹੀਂ ਹੋਣਾ ਗਾ। ਮੈਂ ਕਿਹਾ ਦੱਸੋ ਕਿਵੇਂ? ਕਹਿੰਦਾ ਵੀ 60,000 ਰੁਪਏ ਲੱਗੇਗਾ। ਮੈਂ ਕਿਹਾ ਮੈਂ 60,000 ਨਹੀਂ ਦੇ ਸਕਦਾ, ਮੈਂ ਗਰੀਬ ਬੰਦਾ, ਦਿਹਾੜੀ ਵਾਲਾ ਬੰਦਾ ਮੈਂ, 10-15 ਹਜ਼ਾਰ ਰੁਪਏ ਦੇ ਸਕਦਾ। ਉਹ ਕਹਿੰਦੇ ਵੀ 10-15 ਹਜ਼ਾਰ ਦੀ ਤਾਂ ਕਿੱਟ ਆਉਂਦੀ ਹੈ। ਮੈਨੂੰ ਨਹੀਂ ਪਤਾ ਉਹ ਕਿੱਟ ਕੀ ਹੁੰਦਾ ਹੈ, ਕੀ ਨਹੀਂ ਚੀਜ਼ ਹੁੰਦੀ ਕਿੱਟ। ਉਹ ਕਹਿੰਦੇ 10-15 ਹਜ਼ਾਰ ਦੀ ਕਿੱਟ ਆਏਗੀ। ਮੈਂ ਕਿਹਾ ਵੀ ਉਹ ਕੀ ਹੁੰਦਾ? ਕਹਿੰਦਾ ਵੀ ਉਹ ਕਿੱਟ ਹੁੰਦੀ ਹੈ, ਉਹਦੇ ਨਾਲ ਆਪਰੇਸ਼ਨ ਆਪਰੇਸ਼ਨ ਹੁੰਦੀ ਹੈ। ਕਹਿੰਦੇ ਰੁਪਈਆ ਲੱਗਣਾ 60,000, 15,000 ਦੀ ਕਿੱਟ ਆਏਗੀ, ਇਸ ਤੋਂ ਘੱਟ ਨਹੀਂ। ਮੈਂ ਕਿਹਾ ਮੈਂ ਗਰੀਬ ਬੰਦਾ, ਮੈਂ ਦਿਹਾੜੀ ਵਾਲਾ ਬੰਦਾ, ਮੈਂ ਕਿੱਥੋਂ ਲਿਆਉਂਗਾ ਇੰਨਾ ਰੁਪਈਆ? ਕਹਿੰਦੇ ਨਹੀਂ, ਫਿਰ ਇੱਥੋਂ ਰੈਫਰ ਕਰ ਦੇ। ਕਹਿੰਦੇ ਫਿਰ ਤੁਸੀਂ ਐਮਐਸ ਜਾਓ। ਮੈਂ ਕਿਹਾ ਵੀ ਹੁਣ ਮੈਂ ਇਕੱਲਾ ਬੰਦਾ, ਐਮਐਸ 'ਚ ਦੋ ਬੰਦੇ ਤਿੰਨ ਚਾਹੀਦੇ ਹੈਗੇ। ਮੈਂ ਹੁਣ ਜਦ ਫਿਰ ਮੈਂ ਆਪ ਦਿਹਾੜੀ ਵਾਲਾ, ਮੇਰੇ ਬੱਚੇ ਭੁੱਖੇ ਮਰਨਗੇ ਪਿੱਛੋਂ। ਮੈਂ ਦਿਹਾੜੀ ਕਰਕੇ ਖਾਣ ਵਾਲਾ, ਤੇ ਮੈਂ ਐਮਐਸ 'ਚ ਇਕੱਲੇ ਜਾ ਕੇ ਬੈਠਾ, ਮੈਂ ਜਾਂ ਤਾਂ ਬੱਚੇ ਪਾਲਾਂ ਤੇ ਜਾਂ ਫਿਰ ਮੈਂ ਇਲਾਜ ਕਰਾਵਾਂ। ਹੁਣ ਮੈਂ ਕਿਵੇਂ ਕਰ ਸਕਦਾ ਹਾਂ?
ਡਾਕਟਰ ਕਿਹੜੇ ਬੰਦੇ ਨੇ ਤੁਹਾਡੇ ਤੋਂ ਪੈਸੇ ਦੀ ਮੰਗ?
ਇਹ ਰਾਹੁਲ ਹੈ, ਰਾਹੁਲ ਮੁੰਡਾ। ਰਾਹੁਲ ਨੇ ਆਖਿਆ ਵੀ ਡਾਕਟਰ ਸਾਹਿਬ ਕਹਿੰਦੇ 60,000 ਰੁਪਇਆ ਲੱਗੇਗਾ। ਡਾਕਟਰ ਉਹ ਕੀ ਨਾਂ ਲੈਂਦੇ ਉਹਦਾ, ਉਹ ਅੰਸ਼ੁਕ ਡਾਕਟਰ ਹੈਗਾ ਹੱਡੀਆਂ ਵਾਲਾ। ਕਹਿੰਦੇ ਵੀ ਡਾਕਟਰ ਸਾਹਿਬ ਕਹਿੰਦੇ ਰੁਪਇਆ 60,000 ਲੱਗੇਗਾ ਤੇ ਇਹਦਾ ਟ੍ਰੀਟਮੈਂਟ ਇੱਥੇ ਹੋ ਜਾਏਗਾ। ਮੈਂ ਕਿਹਾ ਮੈਂ 15,000 ਦੇਵਾਂਗਾ। ਕਹਿੰਦੇ ਨਹੀਂ। ਉਹ ਰਾਹੁਲ ਕਹਿੰਦਾ ਰਾਹੁਲ ਕਹਿੰਦਾ ਵੀ ਡਾਕਟਰ ਅਸ਼ੋਕ ਹੈ, ਜਿਹੜੇ ਹੱਡੀਆਂ ਵਾਲੇ ਡਾਕਟਰ ਹੈਗੇ, ਉਹ ਕਹਿੰਦੇ ਰੁਪਿਆ 60,000 ਲੱਗੇ। ਮੈਂ ਕਿਹਾ ਮੈਂ 15,000 ਰੁਪਇਆ ਦੇ ਸਕਦਾ, 10-15 ਹਜ਼ਾਰ, ਇਸ ਤੋਂ ਉੱਪਰ ਮੇਰੇ ਤਾਂ ਹਿੰਮਤ ਹੈ ਨਹੀਂ। ਕਹਿੰਦੇ ਨਹੀਂ, ਹੱਡੀਆਂ ਫ੍ਰੈਕਚਰ ਹੈਗੀਆਂ, ਰੁਪਿਆ 60,000 ਹੀ ਲੱਗਣਾ ਹੈ, ਨਹੀਂ ਤਾਂ ਨਹੀਂ। ਰਾਹੁਲ ਨੇ ਆਖਿਆ ਮੈਨੂੰ ਵੀ ਡਾਕਟਰ ਸਾਹਿਬ ਕਹਿ ਰਹੇ ਹੈ, ਉਹਨਾਂ ਦੀ ਗੱਲ ਹੋਈ ਹੈ, ਜਿਵੇਂ ਮਰਜ਼ੀ ਉਹ ਉਹਨਾਂ ਦਾ ਕੰਮ ਹੈ, ਕਿ ਉਹਨਾਂ ਦਾ ਕੰਮ ਹੀ ਹੈ ਰਾਹੁਲ ਦਾ ਵੀ ਜਿਹੜਾ ਕੋਈ ਮਰੀਜ਼ ਆਉਂਦਾ ਹੈ, ਪੈਸੇ ਦੀ ਸੈਟਿੰਗ ਉਹੀ ਕਰਦਾ ਹੈ। ਇੱਕ ਉਹਦਾ ਭਰਾ ਹੈ, ਅਨਪੜ੍ਹ ਹੈਗਾ ਉਹ, ਹੁਣ ਪਹਿਲਾਂ ਇੱਥੇ ਸੀ, ਹੁਣ ਉਹ ਗਿੱਦੜਬਾਹਾ ਚਲਾ ਗਿਆ ਮੇਰੇ ਖਿਆਲ। ਉਹ ਅਨਪੜ੍ਹ ਬੰਦਾ ਹੈਗਾ, ਉਹ ਵੀ ਇਸ ਸੈਟਿੰਗ ਵਾਸਤੇ ਰੱਖਿਆ। ਡਾਕਟਰਾਂ ਦੀ ਮਿਲੀ ਭੁਗਤ ਹੈ ਇਹਦੇ ਨਾਲ, ਇੱਕ ਨਹੀਂ ਸਾਰੇ ਡਾਕਟਰਾਂ ਦਾ ਇਹ ਚਹਿਤਾ ਹੈ।
ਦਲਾਲ ਹੈ।
ਦਲਾਲ ਹੈ ਇਹ। ਇਹ ਹੈਗਾ ਠੇਕੇਦਾਰ ਸਿਸਟਮ ਤੇ, ਪਰ ਹੈ ਦਲਾਲ ਉਹਨਾਂ ਦਾ।
ਇਹ ਕਿਹੜੇ ਹਸਪੀਟਲ ਦਾ ਟ੍ਰੀਟਮੈਂਟ?
ਇਹ ਆਪਣੇ ਸਰਕਾਰੀ ਹਸਪੀਟਲ ਦਾ, ਮਲੋਟ ਦਾ ਹੀ ਹੈ।
ਸਰਕਾਰ ਉਦੋਂ ਐਸਐਮਓ ਨਾਲ ਕੋਈ ਸ਼ਿਕਾਇਤ ਵਗੈਰਾ ਵੀ ਕੀਤੀ ਤੁਸੀਂ? ਸ਼ਿਕਾਇਤਾਂ ਕਿੱਥੇ ਕਿੱਥੇ ਪਾਈਆਂ ਜੀ?
ਮੈਂ ਇਹ ਸ਼ਿਕਾਇਤਾਂ ਪਾਈਆਂ ਹੈਗੀਆਂ, ਆਹ ਮੇਰੇ ਕੋਲ ਰਸੀਦਾਂ ਪਈਆਂ ਹੈਗੀਆਂ ਮੇਰੀਆਂ, ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ ਹੈਗੀ। ਇਹ ਆਹ ਰਸੀਦਾਂ ਮੇਰੇ ਕੋਲ, ਆਹ ਰਸੀਦਾਂ ਪਈਆਂ ਆ ਰਹੀਆਂ, ਮੇਰੀ ਕੋਈ ਸੁਣਾਈ ਨਹੀਂ ਹੋਈ। ਇੱਕ ਐਸਐਸਪੀ ਸਾਹਿਬ ਨੂੰ ਪਾਇਆ, ਉਹ ਡੀਐਸਪੀ ਸਾਹਿਬ ਨੇ ਬੁਲਾਇਆ ਮੈਨੂੰ। ਆਹ ਰਸੀਦਾਂ ਪਈਆਂ।
ਹੁਣ ਮੰਗ ਕੀ ਕਰਦੇ ਹੋ?
ਮੰਗ ਕਹਿੰਦਾ ਮੈਂ ਤਾਂ ਵੀ ਮੇਰਾ ਮੁੰਡਾ ਹੁਣ 30 32 ਸਾਲ ਦਾ ਮੁੰਡਾ ਮੇਰਾ ਦਰਦ ਦੇ ਵਿੱਚ ਹੀ ਚਲਾ ਗਿਆ ਉਹ। ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਔਰ ਮੇਰੇ ਤਾਂ ਕੋਈ ਮੰਗ ਨਹੀਂ, ਬਸ ਇਹੀ। ਮੈਂ ਗਰੀਬ ਬੰਦਾ, ਮੈਂ ਹੋਰ ਕੀ ਮੰਗ ਸਕਦਾ ਵੀ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ।